That's ਮੈਂ ਸਾਰਾ ਤੁਹਾਡੇ ਅੰਮ੍ਰਿਤਸਰ ਸਟੇਸ਼ਨ ਤੋਂ ਸੰਪਰਕ ਚਾਹਤੀ ਜਾਰੀ ਹੈ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਡੀਜੀਪੀ ਸਾਹਿਬ ਰੇਲਵੇ ਵੀਡੀਓ ਦੇ ਹਿੱਦਾਂ ਤੇ ਅਸੀਂ ਚੈਕਿੰਗ ਕਰ ਰਹੇ ਹਾਂ ਹਰ ਸਟੇਸ਼ਨ ਤੇ ਅਸੀਂ ਡਿੱਲੀ ਜਾ ਰਹੇ ਹਾਂ ਤਿਹਾਰਾਂ ਦੇ ਦਿਨ ਨੇ ਇਸ ਕਰਕੇ ਅਸੀਂ ਉਮੀਦ ਕਰਦੇ ਹਾਂ ਲੋਕਾਂ ਤੋਂ ਸਾਡਾ ਪੂਰਾ ਸਾਥ ਦੇਣਗੇ ਜੇਕਰ ਕੋਈ ਸ਼ੱਕੀ ਚੀਜ਼ ਮਿਲਦੀ ਤਾਂ ਪੁਲਿਸ ਨੂੰ ਕਾਹ ਦੇਣ ਪਿਛੇ ਅਸੀਂ ਲੁਧਿਆਣਾ ਚੈਕਿੰਗ ਕਰਦੇ ਸਾਂ ਸਾਨੂੰ 6 ਪਿਸਤੌਲ ਮਿਲੇ ਜਿਹੜੇ ਕੋਈ ਐਮਪੀ ਤੋਂ ਲੈ ਕੇ ਆਏ ਸੀ ਬਟਾਲੇ ਦੇ ਮੁਰਜਾਬ ਸੀ ਜਿਹਨਾਂ ਨੂੰ ਅਸੀਂ ਜੇਨ ਭੇਜਿਆ ਫੜ ਕੇ ਫਿਰ ਸਾਨੂੰ ਫੀਮ ਵੀ ਪ੍ਰਾਪਤ ਹੋਈ ਲੁਧਿਆਣੇ ਪਠਾਨਕੋਟ ਤੇ ਇਸ ਕਰਕੇ ਅਸੀਂ ਡਰਗਸ ਸੰਬੰਧੀ ਤੇ ਅਸਲ ਇਸ ਵੰਦੀ ਅਸੀਂ ਜਗ ਅਸਲ ਇਸ ਵੰਦੀ ਸਤਮੀ ਮਿਤਰ ਆ ਰਹੇ ਸਰ ਇਹ ਜੀ ਆ ਗਏ ਸਟੇਸ਼ਨ ਤੇ ਪੁੱਛੀ ਚੈਕਿੰਗ ਕੀਤੀ ਜੀ ਕੋਈ ਇਸ ਤਰ੍ਹਾਂ ਦੀ ਚੀਜ਼ ਮਿਲੀ ਹੈ ਬਰਾਬਰ ਜੀ ਕੋਈ ਇਸ ਦਾ ਨਹੀਂ ਸਰ ਚੈੱਕ ਚੱਲ ਰਹੀ ਹੈ ਜੀ 3 ਵਜੇ ਤੱਕ ਚੈੱਕਿੰਗ ਚੱਲਣੀ ᱥਾਡੀ ਜੀ ਦਾ ਵੀ ਕੁਛ ਨਾ ਕੁਛ ਰਿਕਵਰੀ ਹੋਊਗੀ ਉਹ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਨ੍ਹਾਂ ਨੂੰ ਕੋਈ ਚੀਜ਼ ਮਿਲ ਜਾਂਦੀ ਜਾਂ ਕੋਈ ਬੈਗ ਮਿਲ ਜਾਂਦਾ ਆ ਕਿ ਉਹ ਉਸ ਨੂੰ ਵਾਪਸ ਨਹੀਂ ਕਰਦੇ ਤੇ ਬਾਅਦੋਂ ਉਲਟੀ ਉੱਤੇ ਇਸ ਫੋਟੋ ਜੇ ਨੂੰ ਅਸੀਂ ਇਹ ਨਾਲ ਦੇ ਦਵਾਂਗੇ ਉਹਨਾਂ ਨੇ ਸਲਾਹ ਜੇ ਕੋਈ ਤੁਹਾਨੂੰ ਜੀ ਮਿਲਦੀ ਹੈ ਲਵਰਸਟਰੀ ਮਿਲਦੀ ਤਾਂ ਪੁਲਿਸ ਨੂੰ ਬੀਆਰਪੀ ਨੂੰ ਤਰਾਹ ਦੇਣ ਜੇ ਕੋਈ ਮੋਬਾਈਲ ਮਿਲਦਾ ਤਾਂ ਤਰਾਹ ਦੇ ਨਹੀਂ ਕਿ ਪੜਿਆ ਗਿਆ ਤਾਂ ਫਿਰ ਉਹ ਜੇਲ੍ਹ ਜਾਊਗਾ ਪਰਚਾ ਦਰਜ ਹੋਊਗਾ ਦੇਖ ਲਾ ਸਰ ਆ ਜਿਹੜੀ ਚੈਕਿੰਗ ਆ ਪੰਜਾਬ ਪਰ ਸਾਰੇ ਰਿਨੋਸਟੇਜ ਨਾ ਹਾਂ ਸਾਰੇ ਰਿਨੋਸਟੇਜ ਜਾ ਰਹੀ ਹੈ ਇਹ ਫੈਸਟ ਸੇ ਇਨ ਕਰਾ ਲੈ ਕਰੇ ਕੰਟੀਨਿਊ ਰੈਗੂਲਰ ਰੈਗਿਸਟਰ ਕਰੇ ਇਸ ਤਰ੍ਹਾਂ